ਆਪ ਜੀ ਸਾਰਿਆਂ ਦਾ Punjabi Visha ਚੈਨਲ ਉੱਤੇ ਸਵਾਗਤ ਹੈ। ਅੱਜ ਅਸੀਂ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦੀ ਕਵਿਤਾ ਪੰਜਾਬ ਦੇ ਮਜ਼ਦੂਰ ਪੜਾਂਗੇ। ਓਏ ਮਜ਼ਦੂਰ ਚੰਗੇ ਲੱਗਦੇ, ਨਿੱਕੇ ਨਿੱਕੇ ਖਿਆਲ ਇਹਨਾਂ ਦੇ, ਉਹਨਾਂ ਵਿੱਚ ਢਲੀਆਂ ਇਹਨਾਂ ਦੀਆਂ ਜ਼ਿੰਦਗੀਆਂ। ਸਾਦੇ ਸਾਦੇ ਚਿਹਰੇ, ਬੇਨਕਾਬ ਜੇ, ਨਾ ਛੁਪਦੇ ਨਾ ਛੁਪਾਉਂਦੇ ਕੁਝ ਆਪਣਾ। ਨੰਗੇ ਨੰਗੇ ਦਿਲ ਇਹਨਾਂ ਦੇ, ਭੋਲੇ ਭਾਲੇ ਲੋਕ, ਭੋਲੀਆਂ ਭਾਲੀਆਂ ਗੱਲਾਂ। ਇਹਨਾਂ ਦੀ ਗਰੀਬੀ ਨਿੱਕੀ, ਇਹਨਾਂ ਦਾ ਸੰਤੋਖ ਵੱਡਾ, ਇਹ ਠੰਡੇ ਪਾਣੀ ਵਾਂਗ ਮੇਰੇ ਜੀਅ ਨੂੰ ਠਾਰਦੇ। ਇਸ ਕਵਿਤਾ ਵਿੱਚ ਕਵੀ ਨੇ ਪੰਜਾਬ ਦੇ ਮਜ਼ਦੂਰਾਂ ਦੇ ਸੁਭਾਅ ਨੂੰ ਚਿੱਤਰਦੇ ਹੋਏ ਉਸ ਤੋਂ ਇੱਕ ਆਨੰਦ ਪ੍ਰਾਪਤ ਕੀਤਾ ਹੈ। ਕਵੀ ਕਹਿੰਦਾ ਹੈ ਕਿ ਮੈਨੂੰ ਪੰਜਾਬ ਦੇ ਮਜ਼ਦੂਰ ਚੰਗੇ ਲੱਗਦੇ ਨੇ, ਇਹਨਾਂ ਦੇ ਖਿਆਲ ਨਿੱਕੇ ਨਿੱਕੇ ਹਨ, ਇਹਨਾਂ ਦੇ ਨਿੱਕੇ ਨਿੱਕੇ ਖਿਆਲਾਂ ਵਿੱਚ ਹੀ ਇਹਨਾਂ ਦੀਆਂ ਜ਼ਿੰਦਗੀਆਂ ਢਲੀਆਂ ਹੋਈਆਂ ਨੇ, ਇਹਨਾਂ ਦੇ ਚਿਹਰੇ ਸਾਦੇ ਤੇ ਨੰਗੇ ਨੇ, ਇਹ ਕੁਝ ਵੀ ਛੁਪਾਉਂਦੇ ਨਹੀਂ ਹੈ, ਇਹਨਾਂ ਦੇ ਦਿਲ ਵੀ ਨੰਗੇ ਨੰਗੇ ਹਨ। ਇਹ ਲੋਕ ਭੋਲੇ ਭਾਲੇ ਹਨ, ਇਹਨਾਂ ਦੀਆਂ ਗੱਲਾਂ ਭੋਲੀਆਂ ਭਾਲੀਆਂ ਹਨ, ਇਹਨਾਂ ਦੀ ਗਰੀਬੀ ਨਿੱਕੀ ਹੈ, ਇਹਨਾਂ ਦਾ ਸੰਤੋਖ ਵੱਡਾ ਹੈ, ਇਹ ਮੇਰੇ ਦਿਲ ਨੂੰ ਠੰਡੇ ਪਾਣੀ ਵਾਂਗ ਠਾਰਦੇ ਹਨ। ਕੇਂਦਰੀ ਭਾਵ: ਪੰਜਾਬ ਦੇ ਮਜ਼ਦੂਰ ਸਾਦੇ ਸੁਭਾਅ, ਸਾਫ਼ ਦਿਲ, ਭੋਲੇ ਮਨ, ਗਰੀਬੀ, ਬੇਪਰਵਾਹੀ ਤੇ ਸਬਰ ਸੰਤੋਖ ਦੇ ਗੁਣਾਂ ਨਾਲ ਭਰਪੂਰ ਹਨ। ਇਸ ਕਰਕੇ ਇਹ ਕਵੀ ਨੂੰ ਚੰਗੇ ਲੱਗਦੇ ਹਨ। ਧੰਨਵਾਦ।